ਸਵਾਲ ਇਹ ਹੈ ਕਿ ਪਾਣੀਆਂ ਦੀ ਮਲਕੀਅਤ ਕਿਹਦੀ ਹੈ, Punjab ਦੀ ਹੈ ਕਿ ਨਹੀਂ ਹੈ? ਇਹ ਤੈਅ ਕਰੇ ਸਰਕਾਰ, ਸਾਰੀਆਂ ਪਾਰਟੀਆਂ ਰਿਜ਼ੋਲਵ ਕਰਨ ਕਿ ਹਾਂ, ਇਹ ਪਾਣੀ Punjab ਦੇ ਪਾਣੀਆਂ ਦੀ ਮਲਕੀਅਤ Punjab ਦੀ ਹੈ। ਫਿਰ ਜਿਹੜੀ ਸਟੇਟ ਵੀ ਲਿਜਾਏ ਉਹਦੇ ਕੋਲ ਪੈਸੇ ਲਓ, Royalty ਲਓ। ਪਹਿਲਾਂ ਵੀ ਮਿਲਦੀ ਰਹੀ ਹੈ, ਆਜ਼ਾਦੀ ਤੋਂ ਪਹਿਲਾਂ ਵੀ ਮਿਲਦੀ ਰਹੀ, ਹੁਣ ਵੀ ਲਓ, ਰਾਜਸਥਾਨ ਤੋਂ ਵੀ ਲਓ। ਦਿੱਲੀ ਤੋਂ ਕਿਉਂ ਨਹੀਂ ਲਈ ਬਈ? ਇਹਨਾਂ ਦੀ ਸਰਕਾਰ ਨੇ ਕੇਜਰੀਵਾਲ ਦੀ ਸਰਕਾਰ ਤੋਂ ਪੈਸੇ ਕਿਉਂ ਨਹੀਂ ਲਏ? ਉਹਨਾਂ ਨੂੰ ਵੀ ਪੈਸਾ, ਸਾਡਾ ਪਾਣੀ ਜਾਂਦਾ point two two M F M A F million acre foot. ਇਸ ਲਈ ਇਹ ਸਾਰਾ ਜਿਹੜਾ ਵਿੱਚੇ ਹੀ ਪੋਲਿਟਿਕਸ ਹੋ ਰਹੀ ਆ ਪਾਣੀ ਦੇ ਉੱਤੇ, ਸੰਜੀਦਾ ਢੰਗ ਨਾਲ ਜੇ ਸੱਚੀ ਮੁੱਚੀ ਅਸੀਂ ਜੋ Rajewal ਹੁਣੀ ਕਹਿੰਦੇ ਉਹ ਸੁਪਨਾ ਪੂਰਾ ਕਰਨਾ, ਪਹਿਲੀ ਗੱਲ ਪਾਣੀਆਂ ਦੀ ਮਲਕੀਅਤ ਜਤਾਈਏ, ਫਿਰ ਪਾਣੀਆਂ ਨੂੰ ਸੰਭਾਲੀਏ, ਸਾਨੂੰ ਕੁਝ ਪੈਸਾ ਆਏ ਸਰਕਾਰੀ ਖਜ਼ਾਨੇ 'ਚ। ਜੇ ਸੱਚੀ ਮੁੱਚੀ ਜੇ ਅਸੀਂ ਪੂਰਾ ਮੋਰਚਾਬੰਦੀ ਕਰ ਲਈਏ ਤੇ ਸਾਨੂੰ ਰਾਜਸਥਾਨ ਵੱਲੋਂ ਹੀ ਪੁਰਾਣੇ ਏਰੀਅਰ ਦੇ ਮੁਤਾਬਕ ਕਈ ਲੱਖ ਕਰੋੜ ਰੁਪਈਆ ਆਊਗਾ, ਥੋੜਾ ਨਹੀਂ ਹੈ ਜਿੰਨਾ ਸਾਡਾ ਏਰੀਅਰ ਬਣਦਾ।